ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਪਾਉੜੀ ਹਾਦਿਓ ਜਾਂ ਤੂੰ ਮੇਰਾ ਮਤਰ ਹੈ ਤਾਂ ਕਿਆ ਮੈਂ ਕਾੜਾ ਜਿਨੇ ਠੱਗੀ ਜਗ ਠੱਗਿਆ ਸੇ ਦੁੱਧ ਮਾਰਨੇ ਵੜਾ ਗੁਰ ਪਾਉ ਜਲ ਪਾਰ ਲੰਘਾਇਆ ਜਿੱਤਾ ਪਵਾੜਾ ਗੁਰਮਤੀ ਸਾਬ ਰਸ ਭੋਗਦਾ ਵੰਡਾ ਅਖਾੜਾ ਸਭ ਇੰਦਰੀਆਂ ਵਸ ਕਰ ਦਿੱਤੇ ਉਹ ਸਤਵੰਤਾ ਸਾੜਾ ਜੇਤਾ ਲਾਇਨ ਦਿੱਤੇ ਲੱਗਦਿਆਂ ਨਹਿ ਕਿ ਜੋ ਤਾੜਾ ਜੋ ਇੱਛੀ ਸੋ ਫਲ ਪਾਏ ਦਾ ਗੁਰ ਅੰਦਰ ਵੜਾ ਗੁਰੂ ਨਾਨਕ ਟੁੱਠਾ ਭਾਈ ਰੋ ਹਰ ਵਸਦਾ ਨੇੜਾ ਪੌੜੀ ਹਰਦੀਓ ਜਾਂ ਤੂੰ ਮੇਰਾ ਮਹਿਤਰ ਹੈ ਤਾਂ ਕਿਆ ਮੈਂ ਕਾੜਾ ਜਿੰਨੇ ਠੱਗੀ ਜਗ ਠੱਗਿਆ ਸੇ ਤੁਦ ਮਾਰਨੇ ਵੜਾ ਗੁਰ ਪਾਉ ਜਲ ਪਾਰ ਲੰਘਾਇਆ ਜਿੱਤਾ ਪਵਾੜਾ ਗੁਰਮਤੀ ਸਬਰ ਸਭੋਗਦਾ ਵੱਡਾ ਅਖਾੜਾ ਸਭ ਇੰਦਰੀਆਂ ਵਸ ਕਰ ਦਿੱਤੇ ਉਹ ਸਤਵੰਤਾ ਸਾੜਾ ਜਿੱਤ ਲਾਇਆ ਨੇ ਦਿੱਤੇ ਲਗਦੇ ਆਂ ਨਹਿ ਕਿ ਜੋ ਤਾੜਾ ਜੋ ਇੱਛੀ ਸੋ ਫਲ ਪਾਇਦਾ ਗੁਰ ਅੰਦਰ ਵੜਾ ਗੁਰੂ ਨਾਨਕ ਟੁੱਠਾ ਭਾਈ ਰੋ ਹਰ ਵਸ ਦਾ ਨੇੜਾ ਪੌੜੀ ਹਰਦੀਓ ਜਾਂ ਤੂੰ ਮੇਰਾ ਮੈਤਰ ਹੈ ਤਾਂ ਕਿਆ ਮੈਂ ਕਾੜਾ ਜਿਨ ਠੱਗੀ ਜਗ ਤਾ ਗਿਆ ਸੇ ਤੁਦ ਮਾਰਨੇ ਵੜਾ ਗੁਰ ਪਾਉ ਜਲ ਪਾਰ ਲੰਘਾਇਆ ਜਿੱਤਾ ਪਵਾੜਾ ਗੁਰਮਤੀ ਸਭ ਰਸ ਭੋਗਦਾ ਵੰਡਾ ਅਖਾੜਾ ਸਭ ਇੰਦਰੀਆਂ ਵਸ ਕਰ ਦਿੱਤੇ ਉਹ ਸਤਮੰਤਾ ਸਾੜਾ ਜਿੱਤਾ ਲਾਇਨ ਦਿੱਤੇ ਲੱਗਦਿਆਂ ਨਹਿ ਕਿ ਜੋ ਤਾੜਾ ਜੋ ਇੱਛੀ ਸੋ ਫਲ ਪਾਏ ਦਾ ਗੁਰ ਅੰਦਰ ਵੜਾ ਗੁਰੂ ਨਾਨਕ ਟੁੱਠਾ ਭਾਈ ਰੋ ਹਰ ਵਸ ਦਾ ਨੇੜਾ ਪੌੜੀ ਹਰ ਜਿਉ ਜਾਂ ਤੂੰ ਮੇਰਾ ਮੈਤਰ ਹੈ ਤਾਂ ਕਿਆ ਮੈਂ ਕਾੜਾ ਜਿਨ ਠੱਗੀ ਜਗ ਠੱਗਿਆ ਸੇ ਦੁੱਧ ਮਾਰਨੇ ਵੜਾ ਗੁਰ ਪਾਉ ਜਲ ਪਾਰ ਲੰਘਾਇਆ ਜਿੱਤ ਆ ਪਵਾੜਾ ਗੁਰਮਤੀ ਸਭ ਰਸ ਭੋਗਦਾ ਵੰਡਾ ਅਖਾੜਾ ਸਭ ਇੰਦਰੀਆਂ ਵਸ ਕਰ ਦਿੱਤੇ ਉਹ ਸਤਵੰਤਾ ਸਾੜਾ ਜਿੱਤ ਲਾਇਆ ਨੇ ਦਿੱਤੇ ਲੱਗਦੇ ਆ ਨਹਿ ਕਿ ਜੋ ਤਾੜਾ ਜੋ ਇੱਛੀ ਸੋ ਫਲ ਪਾਏ ਦਾ ਗੁਰ ਅੰਦਰ ਵੜਾ ਗੁਰ ਨਾਨਕ ਟੁੱਠਾ ਭਾਈ ਰੋ ਹਰ ਵਸ ਦਾ ਨੇੜਾ ਪੌੜੀ ਹਰ ਦਿਓ ਜਾਂ ਤੂੰ ਮੇਰਾ ਮਹਿਤਰ ਹੈ ਤਾਂ ਕਿਆ ਮੈਂ ਕਾੜਾ ਜਿੰਨੀ ਠੱਗੀ ਜਗ ਠੱਗਿਆ ਸੇ ਦੁੱਧ ਮਾਰ ਆਨੇ ਵਾੜਾ ਗੁਰ ਪਾਉ ਜਲ ਪਾਰ ਲੰਘਾਇਆ ਜਿੱਤ ਆ ਪਵਾੜਾ ਗੁਰਮਤੀ ਸਭ ਰਸ ਭੋਗਦਾ ਵੱਡਾ ਅਖਾੜਾ ਸਭ ਇੰਦਰੀਆਂ ਵਸ ਕਰ ਦਿੱਤੇ ਉਹ ਸਤਵੰਤਾ ਸਾੜਾ ਜਿੱਤ ਲਾਇਆ ਨੇ ਦਿੱਤੇ ਲਗਦੇ ਆ ਨਹਿ ਕਿ ਜੋ ਤਾੜਾ ਜੋ ਇੱਛੀ ਸੋ ਫਲ ਪਾਇਦਾ ਗੁਰ ਅੰਦਰ ਵੜਾ ਗੁਰੂ ਨਾਨਕ ਟੁੱਠਾ ਭਾਈ ਰੋ ਹਰ ਵਸ ਦਾ ਨੇੜਾ ਪੌੜੀ ਹਰ ਦਿਓ ਜਾਂ ਤੂੰ ਮੇਰਾ ਮਿੱਤਰ ਹੈ ਤਾਂ ਕਿਆ ਮੈਂ ਕਾੜਾ ਜਿੰਨੀ ਠੱਗੀ ਜਗ ਤੱਕ ਗਿਆ ਸੇ ਤੁਧ ਮਾਰਨੇ ਵੜਾ ਗੁਰ ਪਾਉ ਜਲ ਪਾਰ ਲੰਘਾਇ ਆਜ ਤਪਵਾੜਾ ਗੁਰਮਤੀ ਸਭ ਰਸ ਭੋਗਦਾ ਵੰਡਾ ਅਖਾੜਾ ਸਭ ਇੰਦਰੀਆਂ ਵਸ ਕਰ ਦਿੱਤੇ ਉਹ ਸਤਵੰਤਾ ਸਾੜ ਜੇਤ ਲਾਇਨ ਦਿੱਤੇ ਲੱਗਦਿਆਂ ਨਹਿ ਕਿ ਜੋ ਤਾੜਾ ਜੋ ਇਛੀ ਸੋ ਫਲ ਪਾਇਦਾ ਗੁਰ ਅੰਦਰ ਵੜਾ ਗੁਰੂ ਨਾਨਕ ਟੁੱਠਾ ਭਾਈ ਰੋ ਹਰ ਵਸ ਦਾ ਨੇੜਾ ਪੌੜੀ ਹਰ ਜੀਉ ਜਾਂ ਤੂੰ ਮੇਰਾ ਮਹਿਤਰ ਹੈ ਤਾਂ ਕਿਆ ਮੈਂ ਕਾੜਾ ਜਿੰਨੀ ਠੱਗੀ ਜਗ ਠਗਿਆ ਸੇ ਤੁਧ ਮਾਰਨੇ ਵੜਾ ਗੁਰ ਪਾਉ ਜਲ ਪਾਰ ਲੰਘਾਇਆ ਜਿੱਤਾ ਪਵਾੜਾ ਗੁਰਮਤੀ ਸਭ ਰਸ ਭੋਗਦਾ ਵੱਡਾ ਅਖਾੜਾ ਸਭ ਇੰਦਰੀਆਂ ਵਸ ਕਰ ਦਿੱਤੇ ਉਹ ਸਤਵੰਤਾ ਸਾੜਾ ਜਿੱਤ ਲਾਇਆ ਨੇ ਦਿੱਤੇ ਲੱਗਦਿਆਂ ਨਹੀਂ ਕਿ ਜੋ ਤਾੜਾ ਜੋ ਇੱਛੀ ਸੋ ਫਲ ਪਾਇਦਾ ਗੁਰ ਅੰਦਰ ਵੜਾ ਗੁਰੂ ਨਾਨਕ ਟੁੱਠਾ ਪਾਈ ਰੋ ਹਰ ਬਸਦਾ ਨੇੜਾ ਪੌੜੀ ਹਰ ਦਿਉ ਜਾਂ ਤੂੰ ਮੇਰਾ ਮਹਿਤਰ ਹੈ ਤਾਂ ਕਿਆ ਮੈਂ ਕਾੜਾ ਜਿੰਨੀ ਠੱਗੀ ਜਗ ਠੱਗਿਆ ਸੇ ਤੁਧ ਮਾਰਨੇ ਵੜਾ ਗੁਰ ਪਾਉ ਜਲ ਪਾਰ ਲੰਗਾ ਆਇਆ ਜਿੱਤ ਆ ਪਵਾੜਾ ਗੁਰਮਤੀ ਸਭ ਰਸ ਭੋਗਦਾ ਵੱਡਾ ਅਖਾੜਾ ਸਭ ਇੰਦਰੀਆਂ ਵਸ ਕਰ ਦਿੱਤੇ ਉਹ ਸਤਵੰਤਾ ਸਾੜਾ ਜਿੱਤ ਲਾਇਆ ਨੇ ਦਿੱਤੇ ਲੱਗਦਿਆਂ ਨਹੀਂ ਕਿ ਜੋ ਤਾੜਾ ਜੋ ਇੱਚੀ ਸੋ ਫਲ ਪਾਇਦਾ ਗੁਰ ਅੰਦਰਵਾੜਾ ਗੁਰੂ ਨਾਨਕ ਟੁੱਠਾ ਭਾਈ ਰੋ ਹਰ ਵਸਦਾ ਨੇੜੜੀ ਹਰ ਜੀਓ ਜਾਂ ਤੂੰ ਮੇਰਾ ਮਹਿਤਰ ਹੈ ਤਾਂ ਕਿਆ ਮੈਂ ਕਾੜਾ ਜਿੰਨੇ ਠੱਗੀ ਜਗ ਤਾਗਿਆ ਸੇ ਤੁਧ ਮਾਰਨੇ ਵੜਾ ਗੁਰ ਪਾਉ ਜਲ ਪਾਰ ਲੰਘਾਇਆ ਜਿੱਤ ਪਵਾੜਾ ਗੁਰਮਤੀ ਸਭ ਰਸ ਭੋਗਦਾ ਵੱਡਾ ਅਖਾੜਾ ਸਭ ਇੰਦਰੀਆਂ ਵਸ ਕਰ ਦਿੱਤੇ ਉਹ ਸਤਵੰਤਾ ਸਾੜਾ ਜਿੱਤ ਲਾਇਆ ਨੇ ਦਿੱਤੇ ਲੱਗਦਿਆਂ ਨਹਿ ਕਿ ਜੋ ਤਾੜਾ ਜੋ ਇੱਛੀ ਸੋ ਫਲ ਪਾਇਦਾ ਗੁਰ ਅੰਦਰ ਵੜਾ ਗੁਰੂ ਨਾਨਕ ਟੁੱਠਾ ਭਾਈ ਰੋ ਹਰ ਵਸਦਾ ਨੇੜਾ ਪੌੜੀ ਹਰ ਜੀਓ ਜਾਂ ਤੂੰ ਮੇਰਾ ਮਹਿਤਰ ਹੈ ਤਾਂ ਕਿਆ ਮੈਂ ਕਾੜਾ ਜਿੰਨੀ ਠੱਗੀ ਜਗ ਤੱਕ ਗਿਆ ਸੇ ਦੁੱਧ ਮਾਰਨੇ ਵੜਾ ਗੁਰ ਪਾਉ ਜਲ ਪਾਰ ਲੰਘਾਇਆ ਜਿੱਤ ਆ ਪਵਾੜਾ ਗੁਰਮਤੀ ਸਭ ਰਸ ਭੋਗਦਾ ਵੱਡਾ ਅਖਾੜਾ ਸਭ ਇੰਦਰੀਆਂ ਵਸ ਕਰ ਦਿੱਤੇ ਉਹ ਸਤਵੰਤਾ ਸਾੜਾ ਜਿੱਤ ਲਾਇਆ ਨੇ ਦਿੱਤੇ ਲੱਗਦਿਆਂ ਨਹਿ ਕਿ ਜੋ ਤਾੜਾ ਜੋ ਇੱਚੀ ਸੁਫਲ ਪਾਇਦਾ ਗੁਰ ਅੰਦਰ ਵੜਾ ਗੁਰੂ ਨਾਨਕ ਤੁਠਾ ਭਾਈ ਰੋ ਹਰ ਬਸਦਾ ਨੇੜਾ ਪੌੜੀ ਹਰ ਦਿਉ ਜਾਂ ਤੂੰ ਮੇਰਾ ਮਹਿਤਰ ਹੈ ਤਾਂ ਕਿਆ ਮੈਂ ਕਾੜਾ ਜਿੰਨੇ ਠੱਗੀ ਜਗ ਠੱਗਿਆ ਸੇ ਦੁੱਧ ਮਾਰਨੇ ਵੜਾ ਗੁਰ ਪਾਉ ਜਲ ਪਾਰ ਲੰਘਾਇਆ ਜਿੱਤ ਆ ਪਵਾੜਾ ਗੁਰਮਤੀ ਸਬਰਸ ਭੋਗਦਾ ਵੱਡਾ ਅਖਾੜਾ ਸਭ ਇੰਦਰੀਆਂ ਵਸ ਕਰਦੇ ਤੇ ਉਹ ਸਤਵੰਤਾ ਸਾੜਾ ਜਿੱਤ ਲਾਇਆ ਨੇ ਦਿੱਤੇ ਲੱਗਦੇ ਆਂ ਨਹੀਂ ਕਿ ਜੋ ਤਾੜਾ ਜੋ ਇੱਛੀ ਸੋផល ਪਾਇਦਾ ਗੁਰ ਅੰਦਰ ਵੜਾ ਗੁਰੂ ਨਾਨਕ ਟੁੱਠਾ ਭਾਈ ਰੋ ਹਰ ਬਸਦਾ ਨੇੜਾ ਪੌੜੀ ਹਰ ਜੀਉ ਜਾਂ ਤੂੰ ਮੇਰਾ ਮਹਿਤਰ ਹੈ ਤਾਂ ਕਿਆ ਮੈਂ ਕਾੜਾ ਜਿੰਨੇ ਠੱਗੀ ਜਗ ਠੱਗਿਆ ਸੇ ਤੁਧ ਮਾਰਨੇ ਵੜਾ ਗੁਰ ਪਾਉ ਜਲ ਪਾਰ ਲੰਘਾਇਆ ਜਿੱਤਾ ਪਵਾੜਾ ਗੁਰਮਤੀ ਸਬਰਸ ਭੋਗਦਾ ਵੱਡਾ ਅਖਾੜਾ ਕਾੜਾ ਸਭ ਇੰਦਰੀਆਂ ਵਸ ਕਰ ਦਿੱਤੇ ਉਹ ਸਤਵੰਤਾ ਸਾੜਾ ਜੇਤ ਲਾਇਆ ਨੇ ਦਿੱਤੇ ਲੱਗਦੇ ਆਂ ਨਾ ਕਿ ਜੋ ਤਾੜਾ ਜੋ ਇੱਚੀ ਸੋ ਫਲ ਪਾਇਦਾ ਗੁਰ ਅੰਦਰ ਵਾੜਾ ਗੁਰੂ ਨਾਨਕ ਟੁੱਠਾ ਭਾਈ ਰੋ ਹਰ ਵਸਦਾ ਨੇੜਾ ਪੌੜੀ ਹਰ ਜੀਉ ਜਾਂ ਤੂੰ ਮੇਰਾ ਮਹਿਤਰ ਹੈ ਤਾਂ ਕਿਆ ਮੈਂ ਕਾੜਾ ਜਿੰਨੀ ਠੱਗੀ ਜਗ ਤੱਕ ਗਿਆ ਸੇ ਦੁੱਧ ਮਾਰਨੇ ਵੜਾ ਗੁਰ ਪਾਉ ਜਲ ਪਾਰ ਲੰਘਾਇਆ ਜੇਤਾ ਪਵਾੜਾ ਗੁਰਮਤੀ ਸਭ ਰਸ ਭੋਗਦਾ ਵੰਡਾ ਅਖਾੜਾ ਸਭ ਇੰਦਰੀਆਂ ਵਸ ਕਰ ਦਿੱਤੇ ਸਤਵੰਤਾ ਸਾੜਾ ਜੇਤ ਲਾਇਆ ਨੇ ਦਿੱਤੇ ਲਗਦਿਆਂ ਨਹਿ ਕਿ ਜੋ ਤਾੜਾ ਜੋ ਇਛੀ ਸੋ ਫਲ ਪਾਇਦਾ ਗੁਰ ਅੰਦਰ ਵੜਾ ਗੁਰੂ ਨਾਨਕ ਟੁੱਠਾ ਭਾਈ ਰੋ ਹਰ ਬਸਦਾ ਨੇੜਾ ਪੌੜੀ ਹਰ ਦਿਉ ਜਾਂ ਤੂੰ ਮੇਰਾ ਮਤਰ ਹੈ ਤਾਂ ਕਿਆ ਮੈਂ ਕਾੜਾ ਜਿੰਨੀ ਠੱਗੀ ਜਗ ਠਗਿਆ ਸੇ ਤੁਦ ਮਾਰਨੇ ਵੜਾ ਗੁਰ ਪਾਉ ਜਲ ਪਾਰ ਲੰਘਾਇਆ ਜਿੱਤਾ ਪਵਾੜਾ ਗੁਰਮਤੀ ਸਭ ਰਸ ਭੋਗਦਾ ਵੰਡਾ ਅਖਾੜਾ ਸਭ ਇੰਦਰੀਆਂ ਵਸ ਕਰ ਦਿੱਤੇ ਉਹ ਸਤਵੰਤਾ ਸਾੜਾ ਜੇਤ ਲਾਇਆ ਨੇ ਦਿੱਤੇ ਲਗਦਿਆਂ ਦੇਤੇ ਲੱਗਦਿਆਂ ਨਹਿ ਕਿ ਜੋ ਤਾੜਾ ਜੋ ਇੱਚੀ ਸੋ ਫਲ ਪਾਇਦਾ ਗੁਰ ਅੰਦਰ ਵੜਾ ਗੁਰੂ ਨਾਨਕ ਟੁੱਠਾ ਪਾਈ ਰੋ ਹਰ ਬਸਦਾ ਨੇੜਾ ਪੌੜੀ ਹਰ ਦਿਓ ਜਾਂ ਤੂੰ ਮੇਰਾ ਮਹਿਤਰ ਹੈ ਤਾਂ ਕਿਆ ਮੈਂ ਕਾੜਾ ਜਿੰਨੀ ਠੱਗੀ ਜਗ ਠੱਗਿਆ ਸੇ ਤੁਧ ਮਾਰਨੇ ਵੜਾ ਗੁਰ ਪਾਉ ਜਲ ਪਾਰ ਲੰਘਾਇਆ ਜਿੱਤਾ ਪਵਾੜਾ ਗੁਰਮਤੀ ਸਭ ਰਸ ਭੋਗਦਾ ਵੱਡਾ ਅਖਾੜਾ ਸਭ ਇੰਦਰੀਆਂ ਵਸ ਕਰ ਦਿੱਤੇ ਉਹ ਸਤਵੰਤਾ ਸਾੜਾ ਜਿੱਤ ਲਾਇਆ ਨੇ ਦਿੱਤੇ ਲੱਗਦਿਆਂ ਨਹਿ ਕਿ ਜੋ ਤਾੜਾ ਜੋ ਇਛੀ ਸੁਫਲ ਪਾਇਦਾ ਗੁਰ ਅੰਦਰ ਵੜਾ ਗੁਰੂ ਨਾਨਕ ਟੁੱਠਾ ਭਾਈ ਰੋ ਹਰ ਬਸਦਾ ਨੇੜਾ ਪੌੜੀ ਹਰ ਜੀਉ ਜਾਂ ਤੂੰ ਮੇਰਾ ਮਹਿਤਰ ਹੈ ਤਾਂ ਕਿਆ ਮੈਂ ਕਾੜਾ ਜਿਨੇ ਠੱਗੀ ਜਗ ਠੱਗਿਆ ਸੇ ਤੁਧ ਮਾਰਨੇ ਵੜਾ ਗੁਰ ਪਾਉ ਜਲ ਪਾਰ ਲੰਘਾਇਆ ਜਿੱਤਾ ਪਵਾੜਾ ਗੁਰਮਤੀ ਸਭ ਰਸ ਭੋਗਦਾ ਵੰਡਾ ਅਖਾੜਾ ਸਭ ਇੰਦਰੀਆਂ ਵਸ ਕਰ ਦਿੱਤੇ ਉਹ ਸਤਵੰਤਾ ਸਾੜਾ ਜਿੱਤਾ ਲਾਇਆ ਨੇ ਦਿੱਤੇ ਲੱਗਦਿਆਂ ਨਹਿ ਕਿ ਜੋ ਤਾੜਾ ਜੋ ਇਛੀ ਸੁਫਲ ਪਾਇਦਾ ਗੁਰ ਅੰਦਰ ਆ ਗੁਰ ਨਾਨਕ ਟੋਠਾ ਪਾਈ ਰੋ ਹਰ ਬਸਦਾ ਨੇੜਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ